ਤੇ ਮੈਂ ਫਿਰ ਆਫਿਸ 'ਚ ਗਿਆ ਤੇ ਮੈਡਮ ਨੇ ਕੋਈ ਗੱਲ ਨਹੀਂ ਪੁੱਛੀ, ਨਾ ਕੋਈ ਕੁਐਸਚਨ ਕੀਤਾ। ਮੈਡਮ ਨੇ ਡੰਡਾ ਚੱਕ ਲਿਆ ਤੇ ਜ਼ੋਰ-ਜ਼ੋਰ ਦੀ ਮਾਰਨ ਲੱਗ ਗਏ। ਪਹਿਲਾਂ ਹੱਥਾਂ ਤੇ ਮਾਰਿਆ, ਫਿਰ ਢੂਈ ਤੇ, ਫਿਰ ਇੱਥੇ ਬਾਂਹ ਤੇ ਮਾਰੇ, ਉਸ ਤੋਂ ਬਾਅਦ ਪ੍ਰਾਈਵੇਟ ਪਾਰਟ ਤੇ ਵੀ ਮਾਰਿਆ, ਫਿਰ ਚਪੇੜਾਂ ਮਾਰਿਆ। ਤੇ ਮੈਂ ਆਪਦੀ ਸੀਟ ਤੇ ਜਾਣ ਲੱਗਾ ਤੇ ਉਹਨਾਂ ਨੇ ਮੇਰੇ ਮੂੰਹ ਤੇ ਜ਼ੋਰ ਦੀ ਥੱਪੜ ਮਾਰਿਆ ਤੇ ਫਿਰ ਉਹ ਮੈਂ ਦੂਜਾ ਮੈਡਮ ਮਾਰਨ ਲੱਗੇ ਤੇ ਮੈਂ ਡਰ ਕੇ ਹੱਥ ਅੱਗੇ ਕਰਤਾ। ਮੈਡਮ ਕਹਿੰਦੇ ਅਠਾਰਾਂ ਸਾਲ 'ਚ ਮੇਰੇ ਨਾਲ ਕਿਸੇ ਨੇ ਇਦਾਂ ਦਾ ਬਿਹੇਵੀਅਰ ਨਹੀਂ ਕੀਤਾ। ਮੈਂ ਸਕੂਲ ਗਿਆ ਤੇ ਪਾਠ ਚੱਲੀ ਜਾਂਦਾ ਸੀ। ਅਸੀਂ ਕਲਾਸ ਵਿੱਚ ਛੇ ਜਣੇ ਬੈਠੇ ਸੀ, ਦੋ ਕੁੜੀਆਂ ਤੇ ਚਾਰ ਮੁੰਡੇ ਸੀ। ਤੇ ਸਾਡੇ ਫਲੋਰ ਕੋਆਰਡੀਨੇਟਰ ਮੈਡਮ ਆਏ ਤੇ ਉਹਨਾਂ ਨੇ ਕਿਹਾ ਕਿ ਤੁਸੀਂ ਪਾਠ ਨਹੀਂ ਕਰ ਰਹੇ। ਤੇ ਮੈਂ ਆਪਦੀ ਸੀਟ ਤੇ ਜਾਣ ਲੱਗਾ ਤੇ ਉਹਨਾਂ ਨੇ ਮੇਰੇ ਮੂੰਹ ਤੇ ਜ਼ੋਰ ਦੀ ਥੱਪੜ ਮਾਰਿਆ ਤੇ ਫਿਰ ਉਹ ਮੈਂ ਦੂਜਾ ਮੈਡਮ ਮਾਰਨ ਲੱਗੇ ਤੇ ਮੈਂ ਡਰ ਕੇ ਹੱਥ ਅੱਗੇ ਕਰਤਾ। ਮੈਡਮ ਕਹਿੰਦੇ ਅਠਾਰਾਂ ਸਾਲ 'ਚ ਮੇਰੇ ਨਾਲ ਕਿਸੇ ਨੇ ਇਦਾਂ ਦਾ ਬਿਹੇਵੀਅਰ ਨਹੀਂ ਕੀਤਾ। ਫਿਰ ਮੈਨੂੰ ਤੀਜੇ ਕੁ ਪੀਰੀਅਡ ਗਿਆਰਾਂ ਤੋਂ ਸਾਢੇ ਗਿਆਰਾਂ ਦੇ ਵਿੱਚ ਵਿੱਚ ਮੈਨੂੰ ਪ੍ਰਿੰਸੀਪਲ ਮੈਡਮ ਨੇ ਬੁਲਾਇਆ ਆਫਿਸ 'ਚ ਤੇ ਉਸੇ ਕੋਆਰਡੀਨੇਟਰ ਮੈਡਮ ਨੇ ਕਿਹਾ ਕਿ ਥੱਲੇ ਜਾ ਕੇ ਸੌਰੀ ਮੰਗ ਲਾ। ਤੇ ਮੈਂ ਫਿਰ ਆਫਿਸ 'ਚ ਗਿਆ ਤੇ ਮੈਡਮ ਨੇ ਕੋਈ ਗੱਲ ਨਹੀਂ ਪੁੱਛੀ, ਨਾ ਕੋਈ ਕੁਐਸਚਨ ਕੀਤਾ। ਮੈਡਮ ਨੇ ਡੰਡਾ ਚੱਕ ਲਿਆ ਤੇ ਜ਼ੋਰ-ਜ਼ੋਰ ਦੀ ਮਾਰਨ ਲੱਗ ਗਏ। ਪਹਿਲਾਂ ਹੱਥਾਂ ਤੇ ਮਾਰਿਆ, ਫਿਰ ਢੂਈ ਤੇ, ਫਿਰ ਇੱਥੇ ਬਾਂਹ ਤੇ ਮਾਰੇ, ਉਸ ਤੋਂ ਬਾਅਦ ਪ੍ਰਾਈਵੇਟ ਪਾਰਟ ਤੇ ਵੀ ਮਾਰਿਆ, ਫਿਰ ਚਪੇੜਾਂ ਮਾਰਿਆ। ਉਸ ਤੋਂ ਬਾਅਦ ਮੈਡਮ ਕਹਿੰਦੇ ਤੂੰ ਮੇਰਾ ਹੱਥ ਫੜ ਕੇ ਮੈਨੂੰ ਮਾਰ। ਤੇ ਮੈਡਮ ਕਹਿੰਦੇ ਮੈਂ ਤੇਰੇ ਤੇ ਇਹੋ ਜਿਹੀ ਟੀਸੀ ਕੱਟੂੰਗੀ ਕਿ ਤੈਨੂੰ ਵੀ ਅੱਗੇ ਪੇਪਰ ਨਹੀਂ ਦੇ ਸਕੇਗਾ ਤੇ ਨਾ ਹੀ ਕਿਸੇ ਸਕੂਲ 'ਚ ਜਾ ਸਕੇਗਾ। ਮੈਡਮ ਕਹਿੰਦੇ ਵੀ ਉਲਟਾ ਮੈਨੂੰ ਕਹਿੰਦੇ ਕਿ ਮੈਂ ਤੇਰੇ ਤੇ ਐਫ ਆਈ ਆਰ ਕਰਾਉਂਗੀ। ਚਾਰ ਵਜੇ ਅਸੀਂ ਹਸਪਤਾਲ ਗਏ। ਹਸਪਤਾਲ ਸਾ- ਸਾਡੀ ਐਮ ਐਲ ਆਰ ਕੱਟੀ ਤੇ ਉੱਥੇ ਵੀ ਲਿਖਿਆ ਗਿਆ ਸੱਟਾਂ ਵੀ ਬਾਂਹ ਤੇ ਵੱਜੀ ਆ, ਢੂਈ ਤੇ ਵੱਜੀ ਆ, ਪ੍ਰਾਈਵੇਟ ਪਾਰਟ ਤੇ ਸਵੈਲਿੰਗ ਹੈਗੀ ਆ।
ਮੇਰਾ ਨਾਮ ਵਿਕਰਮ ਪ੍ਰਤਾਪ ਸਿੰਘ ਹੈ ਜੀ। ਮੇਰਾ ਬੇਟਾ ਤੇ ਇਹਦੀ ਅ, ਪਰਸੋਂ ਬਹੁਤ ਕੁੱਟਮਾਰ ਹੋਈ ਹੈ ਇਹਦੇ ਨਾਲ ਸਕੂਲ ਦੇ ਵਿੱਚ। ਇਹਦੀ ਮੈਡਮ ਦਾ ਫੋਨ ਆਇਆ, ਵਾਈਸ ਪ੍ਰਿੰਸੀਪਲ ਬਰਾੜ ਹੈਗੇ ਆ, ਕਹਿੰਦੇ ਵੀ ਇਸ ਤਰ੍ਹਾਂ ਕਰਕੇ ਤੁਹਾਡੇ ਬੱਚਾ ਪਾਠ ਨਹੀਂ ਕਰ ਰਿਹਾ ਸੀਗਾ ਤੇ ਅ, ਇਹਨੇ ਮੈਡਮ ਨਾਲ ਮਿਸਬਿਹੇਵ ਕੀਤਾ ਤੇ ਵੀ ਉਹ ਥੱਪੜ ਮਾਰ ਰਹੇ ਸੀ ਤੇ ਦੂਜਾ ਦੂਜਾ ਮਾਰਨ ਲੱਗੇ ਤੇ ਇਹਨੇ ਹੱਥ ਅੱਗੇ ਕਰ ਲਿਆ ਤੇ ਅੱਗੇ ਨਹੀਂ ਮਿਲੀ ਕਿ ਇਹਨੇ ਉਹਨਾਂ ਦਾ ਬਿਆਨ ਇਹ ਸੀਗਾ ਵੀ ਅੱਗੋਂ ਫੜ ਲਿਆ ਇਹਨੇ। ਤੇ ਮੈਂ ਕਿਹਾ ਮੈਡਮ ਮੈਂ ਸੌਰੀ ਫੀਲ ਕਰਦਾ ਤੇ ਬਾਕੀ ਜੇ ਤੁਹਾਨੂੰ ਲੋੜ ਹੈਗੀ ਆ ਤੇ ਮੈਂ ਆ ਜਾਂਦਾ ਸਕੂਲ ਮੈਂ ਦੋ ਤਿੰਨ ਘੰਟੇ ਦੇ ਵਿੱਚ। ਉਹ ਕਹਿੰਦੇ ਨਹੀਂ ਵੀਰ ਜੀ। ਮੈਂ ਕਿਹਾ ਜਾ ਮੈਂ ਕੱਲ੍ਹ ਆ ਜਾਊਂਗਾ। ਕਹਿੰਦੇ ਨਹੀਂ ਵੀਰ ਜੀ, ਤੁਸੀਂ ਪਲੀਜ਼ ਬੱਚੇ ਨੂੰ ਸਮਝਾਇਓ। ਤੇ ਉਸ ਤੋਂ ਬਾਅਦ ਗਿਆਰਾਂ ਸਾਢੇ ਗਿਆਰਾਂ ਦੇ ਅਰਾਊਂਡ ਇਹਨਾਂ ਨੂੰ ਬੁਲਾਇਆ ਫੇਰ ਉਸੇ ਕੋਆਰਡੀਨੇਟਰ ਮੈਡਮ ਨੇ। ਉਹ ਕਹਿੰਦੇ ਵੀ ਅ, ਤੈਨੂੰ ਪ੍ਰਿੰਸੀਪਲ ਨੇ ਬੁਲਾਇਆ, ਜਾ ਕੇ ਸੌਰੀ ਫੀਲ ਕਰ ਆ। ਤੇ ਇਹ ਗਿਆ, ਮੈਡਮ ਨੇ ਕੁਛ ਨਹੀਂ ਪੁੱਛਿਆ, ਕੁਛ ਨਹੀਂ ਕੀਤਾ, ਨਾਲ ਦੀ ਨਾਲ ਇਹਦੇ ਡੰਡੇ ਵਰਾਉਣੇ ਸ਼ੁਰੂ ਕਰਤੇ। ਢੂਈ ਤੇ ਮਾਰੇ ਆ, ਬਾਂਹ ਤੇ ਮਾਰੇ ਆ ਜੀ ਤੇ ਪ੍ਰਾਈਵੇਟ ਪਾਰਟ ਤੇ ਵੀ ਮਾਰੇ ਆ।
ਤੇ ਉਸ ਤੋਂ ਬਾਅਦ ਇਹ ਆ ਗਿਆ, ਫਿਰ ਇਹ ਇਹਨੂੰ ਕਾਫੀ ਮਤਲਬ ਕਿ ਅਬਿਊਜ਼ ਲੈਂਗੁਏਜ ਸ਼ੁਰੂ ਉਹਨੇ ਕੀਤੀ ਵੀ ਹੁਣ ਮੈਨੂੰ ਮਾਰ ਕੇ ਦਿਖਾ ਜਾਂ ਮੇਰੇ ਹੱਥ ਫੜ ਕੇ ਦਿਖਾ। ਤੇ ਉਸ ਤੋਂ ਬਾਅਦ ਫਿਰ ਇਹ- ਇਹਨੇ ਸੋ- ਫਿਰ ਵੀ ਸੌਰੀ ਫੀਲ ਕਰਦਾ ਰਿਹਾ ਇਹ। ਮੈਨੂੰ ਐ ਸੀਗਾ ਵੀ ਚਲੋ ਮਾੜਾ ਮੋਟਾ ਹੋਣਾ, ਕੋਈ ਬੱਚੇ ਨੇ ਗਲਤੀ ਕੀਤੀ ਹੈ, ਥੱਪੜ ਲਾਤੇ ਹੋਣੇ। ਜਦੋਂ ਅਸੀਂ ਘਰੇ ਆ ਕੇ ਦੇਖਿਆ, ਇਹਦੇ ਆਪਣੇ ਲਾਸਾਂ ਪਈਆਂ ਹੋਈਆਂ ਡੰਡਿਆਂ ਨਾਲ, ਬੈਕ ਤੇ ਵੀ, ਸਾਰੇ ਥੱਲੇ ਆਪਣੇ ਪ੍ਰਾਈਵੇਟ ਪਾਰਟ ਤੇ ਵੀ ਇਹਦੇ ਸਵੈਲਿੰਗ ਹੋਈ ਵੀ ਸੀਗੀ। ਫਿਰ ਅਸੀਂ ਹਸਪੀਟਲ ਲੈ ਕੇ ਗਏ, ਸਿਵਲ ਹਸਪੀਟਲ। ਉੱਥੇ ਉਹਨਾਂ ਨੇ ਦੇਖਿਆ, ਐਗਜ਼ਾਮਿਨ ਕੀਤਾ ਜੀ, ਤੇ ਉਹਨਾਂ ਨੇ ਕਿਹਾ ਵੀ ਇਹਦੇ ਪ੍ਰਾਈਵੇਟ ਪਾਰਟ ਤੇ ਸਵੈਲਿੰਗ ਆ ਤੇ ਐਮਐਲਆਰ ਕੱਟ ਦਿੱਤੀ ਜੀ ਉਹਨਾਂ ਨੇ।
ਨਿਤਨੇਮ ਦੇ ਟਾਈਮ ਦੇ ਵਿੱਚ ਇਹਨੇ ਗੁਟਕਾ ਖੁਦ ਵੀ ਨਹੀਂ ਲਿਆ ਕਿਉਂਕਿ ਇਹ ਲੇਟ ਆਇਆ ਸੀ। ਜਿਹੜੇ ਬਾਕੀ ਤਿੰਨ ਜਪਜੀ ਸਾਹਿਬ ਦਾ ਪਾਠ ਕਰ ਰਹੇ ਸੀ, ਉਹਨਾਂ ਨੂੰ ਵੀ ਗੱਲਾਂ ਚਲਾ ਕੇ ਇਹ ਦੱਸ ਇਹ ਦੱਸ ਰਿਹਾ ਸੀ ਕਿ ਮੈਂ ਲੇਟ ਕਿਉਂ ਆਇਆ। ਤਾਂ ਜਿਹੜਾ ਟੀਚਰ ਕੋਆਰਡੀਨੇਟਰ ਸੀ, ਉਹਨੇ ਇਹਨਾਂ ਨੂੰ ਕਿਹਾ ਕਿ ਤੂੰ ਖੜਾ ਹੋ ਜਾ, ਨਿਤਨੇਮ ਦੇ ਵਿੱਚ ਗੱਲਾਂ ਕਿਉਂ ਕਰ ਰਹੇ ਹੋ? ਤਾਂ ਇਹਨੂੰ ਇਹ ਲੱਗਿਆ ਕਿ ਸ਼ਾਇਦ ਟੀਚਰ ਮੈਨੂੰ ਮਾਰੇਗਾ ਤੇ ਇਹਨੇ ਟੀਚਰ ਦੀ ਘੁੱਟ ਕੇ ਬਾਂਹ ਫੜ ਲਈ, ਲੇਡੀ ਟੀਚਰ ਦੀ, ਜਦੋਂ ਕਿ ਬੱਚਾ ਸੀਨੀਅਰ ਕਲਾਸ ਦਾ ਸਟੂਡੈਂਟ ਹੈ ਟੈਂਥ ਦਾ। ਤਾਂ ਉਹ ਟੀਚਰ ਮੇਰੇ ਕੋਲ ਆਈ ਕਿ ਮੈਡਮ, ਇਸ ਤਰ੍ਹਾਂ ਤਾਂ ਅੱਜ ਤਾਂ ਇਹਨਾਂ ਨੇ ਬਾਂਹ ਫੜੀ, ਕੱਲ੍ਹ ਨੂੰ ਗਲਾ ਵੀ ਫੜਨਗੇ ਕਿਸੇ ਦਾ। ਤਾਂ ਮੈਂ ਕਾਉਂਸਲਿੰਗ ਵਾਸਤੇ ਬੱਚੇ ਨੂੰ ਥੱਲੇ ਬੁਲਾਇਆ ਸੀ ਤੇ ਜਦੋਂ ਬੱਚੇ ਨੂੰ ਬੁਲਾਇਆ ਥੱਲੇ ਤਾਂ ਨੋ ਡਾਊਟ ਕਿ ਮੈਂ ਇੱਕ ਥੱਪੜ ਵੀ ਲਾਇਆ ਇਹਨੂੰ, ਮੈਂ ਇਸ ਗੱਲ ਤੋਂ ਮੁਨਕਰ ਨਹੀਂ ਹੁੰਦੀ। ਉਹ ਇਹ ਬਹੁਤ ਵੱਡੀ ਗੱਲ ਹੈ ਕਿਸੇ ਲੇਡੀ ਸਟਾਫ ਦੀ ਬਾਂਹ ਫੜਨਾ। ਤੁਹਾਨੂੰ ਪਤਾ ਹੈ ਕਿ ਸਾਡੇ ਸਮਾਜ 'ਚ ਕਿਸ ਤਰ੍ਹਾਂ ਵੇਖੀ ਜਾਂਦੀ ਹੈ। ਤਾਂ ਮੈਨੂੰ ਲੱਗਿਆ ਕਿ ਮੇਰਾ ਬੱਚਾ ਆ, ਅੱਜ ਇਹਨੇ ਗਲਤੀ ਕੀਤੀ, ਕੱਲ੍ਹ ਕੋਈ ਹੋਰ ਕਰੇਗਾ। ਇਸ ਕਰਕੇ ਮੈਂ ਬੱਚੇ ਨੂੰ ਜ਼ਰੂਰ ਇੱਕ ਲਾਈ ਹੈ, ਥ- ਥੱਪੜ ਮਾਰਿਆ ਬੱਚੇ ਨੂੰ ਮੈਂ।
ਇੱਕ ਮਾਮਲਾ ਸਾਹਮਣੇ ਆਇਆ ਜਿੱਥੇ ਐਮਐਲਆਰ ਸਾਨੂੰ ਰਿਸੀਵ ਹੋਈ ਹੈ ਸਰਕਾਰੀ ਹਸਪੀਟਲ ਵੱਲੋਂ, ਤੇ ਉਸ ਦੇ ਉੱਤੇ ਇੱਕ ਸੌ ਪੰਦਰਾਂ ਦੋ ਬੀਐਨਐਸ ਤੇ ਤਿੰਨ ਪੰਜ ਬੀਐਨਐਸ ਤਹਿਤ ਜਿਹੜੇ ਡੀਡੀਆਰ ਮੁੱਢਲੇ ਤੌਰ ਤੇ ਰਜਿਸਟਰ ਕੀਤੀ ਗਈ ਆ। ਇੱਥੇ ਜਿਹੜੇ ਸੱਟਾਂ ਬੱਚੇ ਦੇ ਸਿੰਪਲ ਸੱਟਾਂ ਲੱਗੀਆਂ ਪਾਈਆਂ ਗਈਆਂ, ਡਾਕਟਰ ਦੇ ਮੁਤਾਬਕ ਸਿੰਪਲ ਹਰਟਸ ਆਈਆਂ ਸੀਗੀਆਂ, ਤੇ ਇਹਦੇ ਵਿੱਚ ਦੋ ਟੀਚਰਸ ਦੇ ਖਿਲਾਫ ਅਸੀਂ ਐਮਐਲਆਰ ਦੇ ਅਕੋਰਡਿੰਗ ਅਸੀਂ ਆਪਦੀ ਡੀਡੀਆਰ ਲਾਂਚ ਕੀਤੀ ਹੈ।